ਆਰਾਮ ਦੀ ਜ਼ਿੰਦਗੀ। ਇੱਕ ਆਰਾਮ ਦੀ ਜ਼ਿੰਦਗੀ ਜਿਉਣ ਲਈ ਮੈਂ ਸਾਥ ਤੇਰਾ ਚਾਹੁੰਦਾ ਸੀ। ਇੱਕ ਆਰਾਮ ਦਾ ਸਾਹ ਲੈਣ ਲਈ ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਜੁਦਾਈ ਦਾ ਕਿੱਸਾ ਮੈਂ ਭੁੱਲਣਾ ਚਾਹੁੰਦਾ, ਮੈਂ ਤੇਰੀ ਆਵਾਜ਼ ਨੂੰ ਚਿੱਤ ਵਿੱਚੋਂ ਕੱਢਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਤੂੰ ਖੁਸ਼ ਰਵੇਂ, ਮੈਂ ਤੈਨੂੰ ਜਿੱਤਦੇ ਦੇਖਣਾ ਚਾਹੁੰਦਾ ਸੀ। ਇੱਕ ਆਰਾਮ ਦੀ ਜ਼ਿੰਦਗੀ ਜਿਉਣ ਲਈ ਮੈਂ ਸਾਥ ਤੇਰਾ ਚਾਹੁੰਦਾ ਸੀ। ਇੱਕ ਆਰਾਮ ਦਾ ਸਾਹ ਲੈਣ ਲਈ ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਜੇ ਸੱਚ ਕਵਾਂ ਤਾਂ ਸੁਣ ਲੈ ਹੁਣ, ਮੇਰੇ ਮਨ ਦੀ ਭੜਾਸ ਸੁਣ ਲੈ ਹੁਣ। ਸਾਥ ਕਿਸੇ ਨੂੰ ਮਨਜ਼ੂਰ ਨਾ ਆਪਣਾ, ਮੱਚ ਰਹਿੰਦੀ ਹੁਣ ਆਪਣਿਆਂ ਨੂੰ। ਕੀ ਗਲਤੀ ਹੋ ਗਈ ਜੇ ਮੈਂ ਚਾਹੁੰਦਾ ਤੈਨੂੰ, ਕੀ ਪਾਪ ਹੋ ਗਿਆ ਜੇ ਮੈਂ ਪਾਉਣਾ ਤੈਨੂੰ। ਮੈਂ ਚਾਹੁੰਦਾ ਬਸ ਤੂੰ ਮੇਰੀ ਹੋ ਜਾ, ਪਰ ਸਾਥ ਦੋਹਾਂ ਦਾ ਮਨਜ਼ੂਰ ਨਾ ਰੱਬ ਨੂੰ। ਇੱਕ ਆਰਾਮ ਦੀ ਜ਼ਿੰਦਗੀ ਜਿਉਣ ਲਈ ਮੈਂ ਸਾਥ ਤੇਰਾ ਚਾਹੁੰਦਾ ਸੀ। ਇੱਕ ਆਰਾਮ ਦਾ ਸਾਹ ਲੈਣ ਲਈ ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਮੈਂ ਲੜ ਜਾਵਾਂ, ਮੈਂ ਚਾਹੁੰਦਾ ਸੀ ਮੈਂ ਮਰ ਜਾਵਾਂ, ਮੈਂ ਚਾਹੁੰਦਾ ਸੀ ਤੂੰ ਮੇਰੀ ਜਿੱਦ ਬਣ ਜੇ, ਮੈਂ ਚਾਹੁੰਦਾ ਸੀ ਤੂੰ ਮੇਰੀ ਹੋ ਕੇ ਰਹਿ ਜਾ। ਹੁਣ ਚਾਹਤ ਮੇਰੀ ਮਰ ਚੁੱਕੀ, ਮੇਰੀ ਕਦਰ ਵੀ ਹੁਣ ਮੁੱਕ ਚੁੱਕੀ। ਮੈਂ ਇੱਜ਼ਤ ਆਪਣੀ ਰੋਲ ਬੈਠਾ, ਮੈਂ ਖੁਦ ਨੂੰ ਖੁਦ ਚੋਂ ਖੋ ਬੈਠਾ। ਇੱਕ ਆਰਾਮ ਦੀ ਜ਼ਿੰਦਗੀ ਜਿਉਣ ਲਈ ਮੈਂ ਸਾਥ ਤੇਰਾ ਚਾਹੁੰਦਾ ਸੀ। ਇੱਕ ਆਰਾਮ ਦਾ ਸਾਹ ਲੈਣ ਲਈ ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਇੱਕ ਆਰਾਮ ਦਾ ਸਾਹ ਲੈਣ ਲਈ ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ। ਮੈਂ ਧੜਕਣ ਤੇਰੀ ਬਣਨਾ ਚਾਹੁੰਦਾ ਸੀ।